ਪੰਥ, ਪੰਜਾਬ ਅਤੇ ਪੰਜਾਬੀਅਤ ਨੂੰ ਦੇਸ਼ ਵਿਦੇਸ਼ ਵਿੱਚ ਮੁਹੱਬਤ ਕਰਨ ਵਾਲੇ ਸਨੇਹੀਓ, ਸਤਿ ਸ੍ਰੀ ਅਕਾਲ। ਤੁਸੀਂ ਵੇਖ ਰਹੇ ਹੋ Awaaz E Khalak, ਮੈਂ ਕੁਲਦੀਪ ਸਿੰਘ ਬਰਮਾਲੀਪੁਰ। ਲੁਧਿਆਣਾ ਪੱਛਮੀ ਦੀ ਉਪਚੋਣ ਨੇ ਤਰੇੜੀਆਂ ਲਿਆ ਦਿੱਤੀਆਂ ਨੇ। ਕਿਹਨੂੰ? ਸਾਰੀਆਂ ਸਿਆਸੀ ਪਾਰਟੀਆਂ ਨੂੰ, ਜਿਹੜੀਆਂ ਪ੍ਰਮੁੱਖ ਤੌਰ ਤੇ ਇਸ ਵੇਲੇ ਆਹਮੋ ਸਾਹਮਣੇ ਨੇ ਦੋਵੇਂ ਸਿਆਸੀ ਪਾਰਟੀਆਂ, ਖਾਸ ਕਰਕੇ ਕਾਂਗਰਸ ਪਾਰਟੀ ਤੇ ਆਮ ਆਦਮੀ ਪਾਰਟੀ। ਤੀਜੀ ਧਿਰ ਸ਼੍ਰੋਮਣੀ ਅਕਾਲੀ ਦਲ ਇਸ ਵੇਲੇ ਵਿੱਚ ਤਾਂ ਹੈ, ਪਰੰਤੂ ਇਸ ਵੇਲੇ ਸ਼੍ਰੋਮਣੀ ਅਕਾਲੀ ਦਲ ਦੀ ਉਹ ਲੜਾਈ ਹਾਲੇ ਨਜ਼ਰ ਨਹੀਂ ਆ ਰਹੀ ਜਿਹੜੀ ਸ਼੍ਰੋਮਣੀ ਅਕਾਲੀ ਦਲ ਬਣਾਉਣਾ ਚਾਹੁੰਦਾ ਹੈ। ਇਸ ਸੀਟ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਐਡਵੋਕੇਟ ਪਰਉਪਕਾਰ ਸਿੰਘ ਘੁੰਮਣ, ਇਸ ਸੀਟ ਤੋਂ ਕਾਂਗਰਸ ਪਾਰਟੀ ਦੇ ਉਮੀਦਵਾਰ ਸਾਬਕਾ ਮੰਤਰੀ ਅਤੇ ਕਾਰਜਕਾਰੀ ਪ੍ਰਧਾਨ ਭਾਰਤ ਭੂਸ਼ਣ ਆਸ਼ੂ, ਇਸ ਸੀਟ ਤੋਂ ਆਮ ਆਦਮੀ ਪਾਰਟੀ ਦੇ ਮੈਂਬਰ ਰਾਜ ਸਭਾ ਉਮੀਦਵਾਰ ਵਜੋਂ ਸਾਹਮਣੇ ਆਏ ਨੇ ਸੰਜੀਵ ਅਰੋੜਾ, ਵੱਡੇ ਸਨਅਤਕਾਰ, ਜਿਹੜੇ ਕਿ ਜਿਨ੍ਹਾਂ ਦੇ ਚੋਣ ਲੜਨ ਤੋਂ ਇਸ ਹਲਕੇ ਦੇ ਵਿੱਚ ਹੈਰਾਨੀ ਪਾਈ ਜਾ ਰਹੀ ਹੈ। ਤਿੰਨ ਪਾਰਟੀਆਂ ਆਹਮੋ ਸਾਹਮਣੇ ਆ ਚੁੱਕੀਆਂ ਨੇ। ਚੌਥੀ ਪਾਰਟੀ ਪ੍ਰਮੁੱਖ ਤੌਰ ਤੇ ਜਿਹੜੀ ਪਾਰਟੀ ਲੰਘੀਆਂ ਲੋਕ ਸਭਾ ਚੋਣਾਂ ਦੇ ਵਿੱਚ ਲਗਭਗ ਅਠਾਰਾਂ ਹਜ਼ਾਰ ਵੋਟਾਂ ਤੇ ਇਸ ਹਲਕੇ ਤੋਂ ਲੀਡ ਲੈ ਕੇ ਇਸ ਪਾਰਟੀ ਦੇ ਉਮੀਦਵਾਰ ਰਵਨੀਤ ਸਿੰਘ ਬਿੱਟੂ ਭਾਵੇਂ ਹਾਰ ਗਏ ਸਨ, ਇਸ ਹਲਕੇ ਤੋਂ ਅਠਾਰਾਂ ਹਜ਼ਾਰ ਦੀ ਲੀਡ ਲੈ ਕੇ ਗਏ ਸਨ, ਉਸ ਪਾਰਟੀ ਨੇ ਆਪਣਾ ਉਮੀਦਵਾਰ ਹਾਲੇ ਨਹੀਂ ਐਲਾਨਿਆ। ਦੋ ਪੱਖਾਂ ਤੇ ਇਸ ਸੀਟ ਦੇ ਉੱਤੇ ਵਿਚਾਰ ਆ ਜਿਹੜੀ ਉਹ ਹੋ ਸਕਦੀ ਹੈ। ਕਿਹੜੇ ਕਿਹੜੇ ਦੋ ਸੀਟਾਂ ਤੇ? ਕਿ ਕਾਂਗਰਸ ਪਾਰਟੀ ਇਸ ਸੀਟ ਤੇ ਜਦੋਂ ਭਾਰਤ ਭੂਸ਼ਣ ਆਸ਼ੂ ਨੇ ਆਪਣੇ ਕਾਗਜ਼ ਦਾਖਲ ਕਰਨੇ ਸਨ ਤੇ ਉਹ ਇੱਕ ਜੁੱਟ ਕਿਵੇਂ ਹੋਈ? ਜਿਹੜੀ ਵੰਡੀ ਹੋਈ ਸੀ, ਬਹੁਤ ਸਾਰੇ ਧੜਿਆਂ ਦੇ ਵਿੱਚ ਨਾਰਾਜ਼ਗੀਆਂ ਸਨ, ਇਕਜੁੱਟ ਕਿਵੇਂ ਹੋਈ? ਤੇ ਦੂਜੀ, ਭਾਰਤੀ ਜਨਤਾ ਪਾਰਟੀ ਇਸ ਹਲਕੇ ਤੋਂ ਉਮੀਦਵਾਰ ਆ ਜਿਹੜਾ ਉਹ ਕਿਉਂ ਨਹੀਂ ਐਲਾਨ ਰਹੀ? ਆਓ ਦੋਵੇਂ ਧਿਰਾਂ ਨੂੰ, ਦੋਵੇਂ ਗੱਲਾਂ ਨੂੰ ਸਮੁੱਚਤਾ ਵਿੱਚ ਵਾਚਣ ਦਾ ਯਤਨ ਕਰੀਏ। ਪਹਿਲੇ ਨੰਬਰ ਤੇ ਕਾਂਗਰਸ ਪਾਰਟੀ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਇੱਕ ਮੀਟਿੰਗ ਬੁਲਾਉਂਦੇ ਨੇ ਦੋ ਦਿਨ ਪਹਿਲਾਂ, ਜਿਹਦੇ ਵਿੱਚ ਲੋਕ ਸਭਾ ਹਲਕਾ ਲੁਧਿਆਣਾ ਅਧੀਨ ਪੈਂਦੇ ਸਾਰੇ ਹਲਕਿਆਂ ਦੇ ਆਪਣੇ ਅਹੁਦੇਦਾਰਾਂ ਦੀ, ਹਲਕਾ ਇੰਚਾਰਜ ਅਤੇ ਬਲਾਕ ਪ੍ਰਧਾਨ ਸਮੇਤ ਪ੍ਰਮੁੱਖ ਆਗੂ ਨੇ ਜਿਹੜੇ ਉਸ ਮੀਟਿੰਗ ਦੇ ਵਿੱਚ ਸ਼ਾਮਲ ਹੁੰਦੇ ਨੇ। ਕਹਿੰਦੇ ਨੇ ਕਿ ਉਸ ਮੀਟਿੰਗ ਵਿੱਚ ਅਮਰਿੰਦਰ ਸਿੰਘ ਰਾਜਾ ਵੜਿੰਗ ਦਾ ਦਰਦ ਛਲਕਦਾ ਹੈ ਕਿ ਸਾਡੇ ਉਮੀਦਵਾਰ ਨੇ ਜਿਹੜੇ ਉਹ ਮੈਨੂੰ ਪਸੰਦ ਨਹੀਂ ਕਰਦੇ ਤੇ ਮੈਂ ਉੱਥੇ ਜਾਵਾਂ, ਕਿਉਂਕਿ ਮੈਂ ਪਾਰਟੀ ਦਾ ਪ੍ਰਧਾਨ ਹਾਂ ਤੇ ਮੈਂ ਚੋਣ ਲੜਨੀ ਚਾਹੁੰਦਾ, ਮੈਂ ਆਗੂ ਬਣ ਕੇ, ਵਰਕਰ ਬਣ ਕੇ ਚੋਣ ਲੜਨੀ ਚਾਹੁੰਦਾ। ਤੇ ਸਾਰੇ ਹਲਕਾ ਇੰਚਾਰਜ ਨੇ, ਇੰਚਾਰਜਾਂ ਨੇ ਰਾਜੇ ਵੜਿੰਗ ਦੇ ਦਰਦ ਨੂੰ ਸਮਝਿਆ, ਜਿਹੜਾ ਪ੍ਰਮੁੱਖ ਕਾਰਨ ਬਣਿਆ ਜਿਹੜਾ ਰਾਜੇ ਵੜਿੰਗ ਦੇ ਇਸ ਚੋਣ ਮੁਹਿੰਮ ਵਿੱਚ ਸ਼ਾਮਲ ਹੋਣ ਦਾ। ਜਦੋਂ ਸਾਰਿਆਂ ਨੇ ਪਾਰਟੀ ਪ੍ਰਧਾਨ ਦਾ ਦਰਦ ਮਹਿਸੂਸ ਕੀਤਾ ਤੇ ਸਾਰੇ ਵਰਕਰ ਇੱਕ ਤਰ੍ਹਾਂ ਨਾਲ ਨਿਰਾਸ਼ ਹੋ ਗਏ, ਇਕਜੁੱਟ ਹੋਣ ਦਾ ਫੈਸਲਾ ਕੀਤਾ ਮੀਟਿੰਗ ਦੇ ਵਿੱਚ।
ਉਸ ਮੀਟਿੰਗ ਦੇ ਵਿੱਚ ਪਹਿਲਾਂ ਭੁਪੇਸ਼ ਬਘੇਲ, ਜਿਹੜੇ ਕਿ ਇੰਚਾਰਜ ਨੇ, ਉਹ ਪੁੱਜਦੇ ਨੇ, ਰਾਜੇ ਵੜਿੰਗ ਨਾਲ ਲੰਮੀ ਮੁਲਾਕਾਤ ਕਰਦੇ ਨੇ, ਰਾਜੇ ਵੜਿੰਗ ਨੂੰ ਵਾਰ-ਵਾਰ ਕੰਪੇਨ ਦੇ ਵਿੱਚ ਸ਼ਾਮਲ ਹੋਣ ਦੀ ਅਪੀਲ ਕਰਦੇ ਨੇ। ਹੁਣ ਜਦੋਂ ਇਸ ਮੀਟਿੰਗ ਦੇ ਵਿੱਚ ਵਰਕਰ ਨਿਰਾਸ਼ ਨਜ਼ਰ ਆਉਂਦੇ ਨੇ ਤੇ ਭੁਪੇਸ਼ ਬਘੇਲ ਇਸ ਗੱਲ ਦੀ ਰਿਪੋਰਟ ਵੀ ਹਾਈ ਕਮਾਂਡ ਨੂੰ ਕਰਦੇ ਨੇ। ਹਾਈ ਕਮਾਂਡ ਦਿੱਲੀ ਵੱਲੋਂ ਇੱਕ ਵੱਡਾ ਯਤਨ ਕੀਤਾ ਜਾਂਦਾ ਹੈ ਕਿ ਭੁਪੇਸ਼ ਬਘੇਲ ਦੇ ਨਾਲ ਇੱਕ ਹੋਰ ਵਿਅਕਤੀ ਨੂੰ, ਇੱਕ ਹੋਰ ਆਗੂ ਨੂੰ, ਜਿਹੜਾ ਕਿ ਅਮੇਠੀ ਤੋਂ ਗਾਂਧੀ ਪਰਿਵਾਰ ਵੱਲੋਂ ਚੋਣ ਲੜਦਾ ਹੈ, ਮੈਂਬਰ ਪਾਰਲੀਮੈਂਟ ਹੈ, ਜਿਹਦਾ ਪਿਛੋਕੜ ਹੈ ਜਿਹੜਾ ਉਹ ਲੁਧਿਆਣਾ ਨਾਲ ਜੁੜਦਾ ਹੈ, ਉਸ ਨੂੰ ਲੁਧਿਆਣਾ ਭੇਜ ਦਿੱਤਾ ਜਾਂਦਾ ਹੈ ਕਿ ਪਾਰਟੀ ਦੇ ਇਸ ਵੱਡੇ ਡਿਸਪਿਊਟ ਨੂੰ ਕਿਵੇਂ ਨਾ ਕਿਵੇਂ ਛੋਟਾ ਕਰ ਦਿੱਤਾ ਜਾਵੇ। ਹੁਣ ਅਮਰਿੰਦਰ ਸਿੰਘ ਰਾਜਾ ਵੜਿੰਗ ਇੱਕ ਸਧਾਰਨ ਵਰਕਰ ਵਜੋਂ ਪਾਰਟੀ ਦੇ ਉੱਠਦੇ ਨੇ, ਵੱਡੇ ਛੋਟੇ ਵੱਡੇ ਅਹੁਦਿਆਂ ਤੋਂ ਹੁੰਦੇ ਹੋਏ ਲੁਧਿਆਣਾ ਤੋਂ ਆ ਕੇ ਚੋਣ ਲੜਦੇ ਨੇ। ਪਾਰਟੀ ਪ੍ਰਧਾਨ ਦੀਆਂ ਨਜ਼ਰਾਂ ਵਿੱਚ ਅਮਰਿੰਦਰ ਸਿੰਘ ਰਾਜਾ ਵੜਿੰਗ ਸੁਹਿਰਦ ਆਗੂ ਨੇ ਤੇ ਜਿਨ੍ਹਾਂ ਪਾਰਟੀ ਨੂੰ ਬਹੁਤ ਔਖੇ ਸਮੇਂ ਖੜਾ ਰੱਖਿਆ। ਤੇ ਭੁਪੇਸ਼ ਬਘੇਲ ਦੇ ਨਾਲ ਕਿਸ਼ੋਰੀ ਲਾਲ ਸ਼ਰਮਾ ਵੀ, ਜਿਹੜੇ ਮੈਂਬਰ ਪਾਰਲੀਮੈਂਟ ਨੇ ਅਮੇਠੀ ਤੋਂ, ਉਹ ਵੀ ਗੱਲਬਾਤ ਕਰਦੇ ਨੇ। ਰਾਜਾ ਵੜਿੰਗ ਜਾਣ ਲਈ ਤਾਂ ਤਿਆਰ ਨੇ ਤੇ ਜਦੋਂ ਇਹ ਮਹਿਸੂਸ ਕੀਤਾ ਜਾਂਦਾ ਹੈ ਕਿ ਜਦੋਂ ਕੋਈ ਚੋਣ ਕੰਪੇਨ ਦੇ ਵਿੱਚ ਮੈਨੂੰ ਲਿਜਾ ਕੇ ਹੀ ਰਾਜੀ ਨਹੀਂ ਤੇ ਮੈਂ ਕੀ ਕਰਾਂਗਾ। ਸੋ ਸਾਰੀਆਂ ਰਿਪੋਰਟਾਂ ਪਾਰਟੀ ਹਾਈ ਕਮਾਂਡ ਕੋਲ ਪੁੱਜੀਆਂ। ਸਾਰੇ ਦੇ ਸਾਰੇ ਹਲਕਾ ਇੰਚਾਰਜ ਨੇ ਜਿਹੜੇ ਲੁਧਿਆਣਾ ਲੋਕ ਸਭਾ ਹਲਕੇ ਨਾਲ ਸੰਬੰਧਿਤ ਪੇਂਡੂ ਹਲਕਿਆਂ ਦੇ ਤੇ ਸ਼ਹਿਰੀ ਹਲਕਿਆਂ ਦੇ, ਸਾਰੇ ਦੇ ਸਾਰੇ ਪਾਰਟੀ ਪ੍ਰਧਾਨ ਨਾਲ ਖੜਦੇ ਨੇ ਤੇ ਪਾਰਟੀ ਪ੍ਰਧਾਨ ਦੀ ਨਿਰਾਸ਼ਤਾ ਅਤੇ ਪਾਰਟੀ ਪ੍ਰਧਾਨ ਦੇ ਦਰਦ ਨੂੰ ਸਮਝਣ ਦਾ ਯਤਨ ਕਰਦੇ ਨੇ। ਇਹ ਰਿਪੋਰਟਾਂ ਭਾਰਤ ਭੂਸ਼ਣ ਆਸ਼ੂ ਸਮੇਤ ਕੁਝ ਲੋਕਾਂ ਤੱਕ ਜਿਹੜੀਆਂ ਜਦੋਂ ਪੁੱਜਦੀਆਂ ਨੇ ਤੇ ਇਹਦਾ ਇੱਕ ਚੋਣ ਮੁਹਿੰਮ ਤੇ ਅਸਰ ਪੈਣਾ ਜਿਹੜਾ ਉਹ ਸੁਭਾਵਿਕ ਹੈ। ਇਸ ਗੱਲ ਨੂੰ ਲੈ ਕੇ ਦੇਰ ਰਾਤ ਤੱਕ ਮੀਟਿੰਗਾਂ ਦਾ ਦੌਰ ਆ ਜਿਹੜਾ ਉਹ ਚੱਲਿਆ। ਹੁਣ ਇੱਕ ਪਾਸੇ ਅਮਰਿੰਦਰ ਸਿੰਘ ਰਾਜਾ ਵੜਿੰਗ ਤੇ ਲੁਧਿਆਣਾ ਨਾਲ ਸੰਬੰਧਿਤ ਸਾਰੇ ਦੇ ਸਾਰੇ ਪਾਰਟੀ ਦੇ ਪ੍ਰਮੁੱਖ ਹਲਕਾ ਇੰਚਾਰਜ ਆਗੂ ਖੜੇ ਨੇ, ਹਾਈ ਕਮਾਂਡ ਖੜੀ ਹੈ। ਦੂਜੇ ਪਾਸੇ ਭਾਰਤ ਭੂਸ਼ਣ ਆਸ਼ੂ ਜੀ ਚੋਣ ਲੜ ਰਹੇ ਨੇ, ਗੁਰਜੀਤ ਸਿੰਘ ਉੱਥੇ ਇੰਚਾਰਜ ਨੇ, ਚਰਨਜੀਤ ਸਿੰਘ ਚੰਨੀ ਸਾਬਕਾ ਮੁੱਖ ਮੰਤਰੀ ਪੰਜਾਬ ਪੂਰੀ ਤਰ੍ਹਾਂ ਸਰਗਰਮ ਨੇ ਤੇ ਉੱਥੇ ਦਰਜਾ ਬਦਰਜਾ ਪਾਰਟੀ ਦੇ ਲੀਡਰ ਨੇ ਜਿਹੜੇ ਉਹ ਵੀ ਸਰਗਰਮ ਹੋਏ ਹੋਏ ਨੇ। ਭੁਪੇਸ਼ ਬਘੇਲ ਜੀ ਪੱਛਮੀ ਦੇ ਵਿੱਚ ਡੇਰੇ ਲਾ ਕੇ ਬੈਠੇ ਹੋਏ ਨੇ ਤੇ ਆਪਸ ਵਿੱਚ ਸਰਦਾਰ ਪ੍ਰਗਟ ਸਿੰਘ ਵੀ ਕਿਤੇ ਨਾ ਕਿਤੇ ਕੰਪੇਨ ਵਿੱਚ ਸ਼ਾਮਲ ਹੁੰਦੇ ਨੇ। ਐਸੇ ਹਾਲਾਤਾਂ ਦੇ ਵਿੱਚੋਂ ਪੂਰਾ ਜਿਹੜਾ ਉਹ ਸਿਰੇ ਕਿਵੇਂ ਚੜਿਆ, ਆਖਰੀ ਗੱਲ ਤੁਹਾਨੂੰ ਸਮਝਾਉਣ ਦਾ ਯਤਨ ਕੀਤਾ ਜਾਂਦਾ ਹੈ ਕਿ ਆਖਰ ਦੇ ਵਿੱਚ ਭਾਰਤ ਭੂਸ਼ਣ ਆਸ਼ੂ ਇਸ ਸੀਟ ਨਾਲ ਭਵਿੱਖ ਆ ਜਿਹੜਾ ਆਪਣਾ ਜੁੜਿਆ ਹੋਇਆ ਸੋਚਦੇ ਨੇ ਤੇ ਰਾਣਾ ਗੁਰਜੀਤ, ਚਰਨਜੀਤ ਸਿੰਘ ਚੰਨੀ ਸਮੇਤ ਸਾਰੇ ਆਗੂ ਫੈਸਲਾ ਲੈਂਦੇ ਨੇ ਕਿ ਪਾਰਟੀ ਦੇ ਪ੍ਰਧਾਨ ਨੇ ਤੇ ਜੇ ਪਾਰਟੀ ਦੇ ਅਨੁਸ਼ਾਸਨ ਦੀਆਂ ਖਬਰਾਂ ਪਾਰਟੀ ਹਾਈ ਕਮਾਂਡ ਤੱਕ ਪੁੱਜਦੀਆਂ ਨੇ, ਉਹਦਾ ਅਸਰ ਆ ਜਿਹੜਾ ਉਹ ਪੱਛਮੀ ਦੀ ਸੀਟ ਦੇ ਉੱਤੇ ਪੈਣਾ ਕੁਦਰਤੀ ਹੈ। ਅੱਜ ਲੜਾਈ ਕੇਵਲ ਭਾਰਤ ਭੂਸ਼ਣ ਆਸ਼ੂ ਜੀ ਨਹੀਂ, ਰਾਜੇ ਵੜਿੰਗ ਦੇ ਇਹ ਬੋਲ ਦੂਰ ਦੂਰ ਤੱਕ ਘਰ ਕਰਦੇ ਨੇ ਕਿ ਇਹ ਲੜਾਈ ਕਾਂਗਰਸ ਪਾਰਟੀ ਦੀ ਹੈ, ਸਾਡੇ ਲਈ ਉਮੀਦਵਾਰ ਕੌਣ ਹੈ ਇਹ ਕੋਈ ਮਾਅਨਾ ਨਹੀਂ ਰੱਖਦਾ। ਗੱਲ ਕੀ, ਦੇਰ ਰਾਤ ਤੱਕ ਕਿਸ਼ੋਰੀ ਲਾਲ ਸ਼ਰਮਾ, ਅਤੇ ਹੋਰ ਆਗੂ ਪਾਰਟੀ ਦੇ ਭੁਪੇਸ਼ ਬਘੇਲ ਜੀ, ਸਾਰੇ ਵੱਡੇ ਛੋਟੇ ਆਗੂ ਮਿਲ ਕੇ ਇਸ ਸਿੱਟੇ ਤੇ ਪਹੁੰਚਦੇ ਨੇ ਕਿ ਪਾਰਟੀ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਦਾ ਉੱਥੇ ਹੋਣਾ ਕੁਦਰਤੀ ਹੈ। ਤੇ ਰਾਜਾ ਵੜਿੰਗ ਜੀ ਉਸ ਕੰਪੇਨ ਦੇ ਵਿੱਚ ਜਿੱਥੋਂ ਨੋਮੀਨੇਸ਼ਨ ਫਾਈਲ ਹੁੰਦੇ ਨੇ, ਉਹਦੇ ਵਿੱਚ ਸ਼ਾਮਲ ਹੁੰਦੇ ਨੇ। ਉੱਥੇ ਮਾਈਕ ਫੜ ਕੇ ਜਦੋਂ ਰਾਜਾ ਵੜਿੰਗ ਜੀ ਬੋਲਦੇ ਨੇ ਤਾਂ ਤੁਸੀਂ ਸਾਰਿਆਂ ਨੇ ਵੇਖਿਆ ਹੋਵੇਗਾ, ਵਾਰ-ਵਾਰ ਕਾਂਗਰਸ ਪਾਰਟੀ ਦੀ ਗੱਲ ਰਾਜਾ ਵੜਿੰਗ ਕਰ ਰਹੇ ਨੇ ਕਿ ਕਾਂਗਰਸ ਪਾਰਟੀ ਦਾ ਉਮੀਦਵਾਰ ਹੈ, ਕਾਂਗਰਸ ਪਾਰਟੀ ਨੇ ਤੁਹਾਡੇ ਲਈ ਲੜਾਈ ਲੜੀ ਆ, ਕਾਂਗਰਸ ਪਾਰਟੀ ਦੇਸ਼ ਦੀ ਲੜਾਈ ਲੜ ਰਹੀ ਹੈ, ਰਾਹੁਲ ਗਾਂਧੀ ਦੇਸ਼ ਦੀ ਲੜਾਈ ਲੜ ਰਹੇ ਨੇ, ਭਾਜਪਾ ਦੇ ਖਿਲਾਫ ਅਸੀਂ ਲੜਨਾ ਹੈ। ਤੇ ਅਖੀਰ ਦੇ ਵਿੱਚ ਉਹ ਭਾਰਤ ਭੂਸ਼ਣ ਆਸ਼ੂ ਨੂੰ ਇੱਕ ਲਾਈਨ ਕਹਿ ਕੇ ਮੁਬਾਰਕਬਾਦ ਦਿੰਦੇ ਨੇ ਕਿ ਭਾਰਤ ਭੂਸ਼ਣ ਆਸ਼ੂ ਜੀ ਨੂੰ ਅੱਜ ਦੇ ਨੋਮੀਨੇਸ਼ਨ ਫਾਈਲ ਕਰਨ ਦੀਆਂ ਮੁਬਾਰਕਾਂ। ਇੱਥੇ ਆ ਕੇ ਇੱਕ ਪੜਾਅ ਤਾਂ ਇਹ ਜਿਹੜਾ ਅਨੁਸ਼ਾਸਨ ਦਾ ਉਹ ਲਗਭਗ ਖਤਮ ਹੋ ਗਿਆ ਤੇ ਪਾਰਟੀ ਦੇ ਛੋਟੇ ਵੱਡੇ ਆਗੂ ਨੇ ਜਿਹੜੇ ਉਹ ਪੂਰੀ ਕੰਪੇਨ ਦੇ ਵਿੱਚ ਸ਼ਾਮਲ ਹੋਣ ਤੋਂ ਪਹਿਲਾਂ ਕਾਗਜ਼ ਨੋਮੀਨੇਸ਼ਨ ਭਰਨ ਵੇਲੇ ਕਾਂਗਰਸ ਦੇ ਉਮੀਦਵਾਰ ਦੇ ਨਾਲ ਸ਼ਾਮਲ ਹੁੰਦੇ ਨੇ ਤੇ ਕਾਂਗਰਸ ਉੱਥੇ ਇੱਕ ਤਰ੍ਹਾਂ ਨਾਲ ਇਕਜੁੱਟ ਨਜ਼ਰ ਆਈ। ਤੇ ਗੈਰ ਹਾਜ਼ਰੀ ਜਿਹੜੀ ਰੜਕੀ ਹੈ, ਸੁਖਜਿੰਦਰ ਸਿੰਘ ਸੁੱਖੀ ਰੰਧਾਵਾ ਪਾਰਟੀ ਦੇ ਵੱਡੇ ਆਗੂ ਨੇ ਤੇ ਪ੍ਰਤਾਪ ਸਿੰਘ ਬਾਜਵਾ ਵਿਰੋਧੀ ਧਿਰ ਦੇ ਆਗੂ ਨੇ। ਸ਼ਾਇਦ ਨਾਰਾਜ਼ ਜਾਂ ਨਿਰਾਸ਼ ਹੋਣਾ ਇਹ ਕੁਦਰਤੀ ਵਰਤਾਰਾ ਹੈ, ਪਰੰਤੂ ਦੋਵੇਂ ਆਗੂ ਸੁਣਿਆ ਕਿ ਇੱਕ ਵਿਦੇਸ਼ ਗਿਆ ਹੈ ਤੇ ਇੱਕ ਆਗੂ ਵੈਸੇ ਆਪਣੇ ਪਾਰਟੀ ਦੇ ਰੁਝੇਵਿਆਂ ਕਰਕੇ ਸ਼ਾਮਲ ਨਹੀਂ ਹੋ ਸਕਿਆ, ਪਰੰਤੂ ਅੰਦਰ ਕੀ ਹੋ ਰਿਹਾ ਹੈ ਹਾਲੇ ਇਹ ਸਾਰਾ ਕੁਝ ਸਾਹਮਣੇ ਆਉਣਾ ਬਾਕੀ ਹੈ। ਤੇ ਇੱਕ ਪੜਾਅ ਦੇ ਉੱਤੇ ਕਾਂਗਰਸ ਪਾਰਟੀ ਇਕੱਠੀ ਨਜ਼ਰ ਆਈ ਤੇ ਭਾਰਤ ਭੂਸ਼ਣ ਆਸ਼ੂ ਵੀ ਕਹਿੰਦੇ ਨਜ਼ਰ ਆਏ ਕਿ ਆਹ ਦੇਖੋ ਸਾਡਾ ਪ੍ਰਧਾਨ ਖੜਾ ਹੈ ਅਮਰਿੰਦਰ ਸਿੰਘ ਰਾਜਾ ਵੜਿੰਗ। ਇੱਥੇ ਆ ਕੇ ਇੱਕ ਪੜਾਅ ਦਾ ਜਿਹੜਾ ਖਾਤਮਾ ਉਹ ਹੋ ਜਾਂਦਾ। ਹੁਣ ਰਹੀ ਗੱਲ ਭਾਰਤੀ ਜਨਤਾ ਪਾਰਟੀ ਵੱਲੋਂ ਆਪਣਾ ਉਮੀਦਵਾਰ ਨਾ ਦੇਣ ਦੀ, ਕਨਸੋਆਂ ਨੇ ਜਿਹੜੀਆਂ ਆਫ the record ਜਿਹੜੀਆਂ ਗੱਲਾਂ ਦਾ ਪਤਾ ਲੱਗਦਾ ਹੈ ਉਹ ਨੇ ਕਿ ਇਸ ਸੀਟ ਤੋਂ ਰਵਨੀਤ ਸਿੰਘ ਬਿੱਟੂ ਅਠਾਰਾਂ ਹਜ਼ਾਰ ਤੋਂ ਵੱਧ ਵੋਟਾਂ ਦੀ ਲੀਡ ਲੈ ਕੇ ਜਿੱਤਦੇ ਨੇ ਵਿਧਾਨ ਸਭਾ ਹਲਕਾ ਪੱਛਮੀ ਤੋਂ। ਤੇ ਭਾਰਤ ਭੂਸ਼ਣ ਆਸ਼ੂ ਦੀ ਨਿਰਾਸ਼ਤਾ ਕਿਤੇ ਨਾ ਕਿਤੇ ਅਮਰਿੰਦਰ ਸਿੰਘ ਰਾਜਾ ਵੜਿੰਗ ਨਾਲ ਵੀ ਨਜ਼ਰ ਆਉਂਦੀ ਹੈ, ਕਿਤੇ ਨਾ ਕਿਤੇ ਭਾਰਤ ਭੂਸ਼ਣ ਆਸ਼ੂ ਰਾਜਾ ਵੜਿੰਗ ਨੂੰ ਮਿਲਦੇ ਨਹੀਂ, ਕਾਫੀ ਕੁਝ ਨਜ਼ਰ ਆਉਂਦਾ। ਇਹਦੇ ਪਿੱਛੇ ਵੱਖ-ਵੱਖ ਸੋਸ਼ਲ ਮੀਡੀਆ ਪਲੇਟਫਾਰਮ ਦੇ ਉੱਤੇ ਜਿਹੜੀਆਂ ਗੱਲਾਂ ਚੱਲਦੀਆਂ ਨੇ ਉਹ ਅੰਦਰ ਖਾਤੇ ਰਵਨੀਤ ਸਿੰਘ ਬਿੱਟੂ ਵੱਲੋਂ ਇਸ ਸੀਟ ਤੋਂ ਉਮੀਦਵਾਰ ਲੇਟ ਹੋਣ ਦੇ ਜਿਹੜੇ ਕਥਿਤ ਤੌਰ ਤੇ ਖਦਸ਼ੇ ਨੇ ਉਹ ਜਾਣਬੁੱਝ ਕੇ ਕਰਨ ਦੀਆਂ ਗੱਲਾਂ ਨੇ ਜਿਹੜੀਆਂ ਕੀਤੀਆਂ ਜਾ ਰਹੀਆਂ ਨੇ। ਉਮੀਦਵਾਰ ਕਿਉਂ ਲੇਟ ਹੋ ਰਿਹਾ? ਕਿਉਂਕਿ ਅਠਾਰਾਂ ਹਜ਼ਾਰ ਦੀ ਲੀਡ ਇਸ ਹਲਕੇ ਦੀ ਸ਼ੱਕ ਦੀ ਨਿਗਾਹ ਵਿੱਚ ਆ ਜਾਂਦੀ ਹੈ, ਸ਼ੱਕ ਦੇ ਘੇਰਿਆਂ ਵਿੱਚ ਆ ਜਾਂਦੀ ਹੈ, ਪਰੰਤੂ ਲੜਾਈ ਲੜਾਈ ਹੁੰਦੀ ਹੈ ਤੇ ਇੱਥੇ ਰਵਨੀਤ ਸਿੰਘ ਬਿੱਟੂ ਵੱਲੋਂ ਲੜਾਈ ਲੜਨ ਦੀ ਥਾਂ ਤੇ ਟਾਲਾ ਵੱਟਣਾ ਜਿਹੜਾ ਉਹ ਸਮਝੋਂ ਬਾਹਰ ਦੀ ਇੱਕ ਤਰ੍ਹਾਂ ਨਾਲ ਕਹਾਣੀ ਹੈ। ਕਿਤੇ ਐਸਾ ਤੇ ਨਹੀਂ ਕਿ ਕਿਸੇ ਚੀਜ਼ ਕਿਸੇ ਅਹਿਸਾਨ ਦਾ ਮੁੱਲ ਮੋੜਨ ਦੇ ਯਤਨ ਕੀਤੇ ਜਾ ਰਹੇ ਹੋਣ। ਹਾਲਾਂਕਿ ਰਵਨੀਤ ਸਿੰਘ ਬਿੱਟੂ ਨੂੰ ਇਸ ਸੀਟ ਤੋਂ ਆਪ ਚੋਣ ਲੜਨੀ ਚਾਹੀਦੀ ਸੀ। ਕਿਉਂ? ਕਿਉਂਕਿ ਉਹ ਰਾਜ ਸਭਾ ਦੇ ਮੈਂਬਰ ਨੇ ਰਾਜਸਥਾਨ ਤੋਂ, ਕੇਂਦਰ ਦੇ ਵਿੱਚ ਮੰਤਰੀ ਨੇ। ਉਹ ਹਾਰ ਵੀ ਜਾਂਦੇ ਤਾਂ ਗੱਲ ਕੋਈ ਐਡੀ ਵੱਡੀ ਨਹੀਂ ਸੀ ਹੋਣੀ, ਪਰੰਤੂ ਉਹਨਾਂ ਵੱਲੋਂ ਲੜਨਾ ਹੈ ਜਿਹੜਾ ਉਹ ਲੜਨ ਤੋਂ ਭੱਜਣਾ ਜਿਹੜਾ ਉਹ ਇੱਕ ਤਰ੍ਹਾਂ ਨਾਲ ਸ਼ੱਕ ਦੇ ਘੇਰੇ ਵਿੱਚ ਆ ਜਾਂਦਾ ਹੈ। ਹੁਣ ਰਵਨੀਤ ਸਿੰਘ ਬਿੱਟੂ ਇੱਥੋਂ ਦੇ ਸਰਬਾ ਨੇ, ਇੱਥੋਂ ਦੇ ਸਾਰਾ ਕੁਝ ਉਹਨਾਂ ਦੇ ਹੱਥ ਬਾਗਡੋਰ ਹੈ ਤੇ ਪਾਰਟੀ ਹਾਈ ਕਮਾਂਡ ਵੱਲੋਂ ਅਠਾਰਾਂ ਹਜ਼ਾਰ ਦੀ ਲੀਡ ਨੂੰ ਇਗਨੋਰ ਕਰਕੇ ਵੀ ਰਵਨੀਤ ਸਿੰਘ ਬਿੱਟੂ ਨੂੰ ਚੋਣ ਮੈਦਾਨ ਵਿੱਚ ਨਹੀਂ ਉਤਾਰਿਆ ਗਿਆ। ਇਹ ਸਾਰਾ ਕੁਝ ਦੇਖਣ ਵਾਲੀ ਗੱਲ ਹੈ, ਸੋਚਣ ਵਾਲੀ ਗੱਲ ਹੈ। ਕਿਤੇ ਐਸਾ ਤਾਂ ਨਹੀਂ ਕਿ ਜਾਣਬੁੱਝ ਕੇ ਜਾਂ ਕਿਸੇ ਪਾਰਟੀ ਦੇ ਉਮੀਦਵਾਰ ਦੀ ਮਦਦ ਕਰਨ ਬਦਲੇ ਜਾਂ ਕੁਝ ਹੋਰ ਕਾਰਨ ਵੀ ਹੋ ਸਕਦੇ ਨੇ ਕਿ ਜਾਣਬੁੱਝ ਕੇ ਇਸ ਸੀਟ ਤੋਂ ਉਮੀਦਵਾਰ ਆ ਜਿਹੜਾ ਭਾਰਤੀ ਜਨਤਾ ਪਾਰਟੀ ਲੇਟ ਕਰ ਰਹੀ ਹੈ, ਉਹਨੂੰ ਲੇਟ ਮੈਦਾਨ ਵਿੱਚ ਉਤਾਰਿਆ ਜਾ ਰਿਹਾ। ਇਹ ਸਾਰਾ ਕੁਝ ਸ਼ੱਕ ਦੇ ਘੇਰੇ ਵਿੱਚ ਆ ਜਾਂਦਾ। ਸੋ ਦੋਸਤੋ, ਪੱਛਮੀ ਦੀ ਲੜਾਈ ਇਸ ਵੇਲੇ ਚਰਮ ਸੀਮਾ ਤੇ ਪੁੱਜਦੀ। ਲੋਹੜੇ ਦੀ ਗਰਮੀ ਵਿੱਚ ਜਿਸ ਤਰ੍ਹਾਂ ਕਾਗਜ਼ ਦਾਖਲ ਕੀਤੇ ਨੇ ਤੇ ਵੱਡੇ ਵੱਡੇ ਇਕੱਠ ਕਰਕੇ ਕਾਗਜ਼ ਦਾਖਲ ਕੀਤੇ ਨੇ ਦੋ ਪਾਰਟੀਆਂ ਨੇ, ਤੇ ਲੜਾਈ ਹੈ ਜਿਹੜੀ ਉਹ ਸਾਹਮਣੇ ਆ ਰਹੀ ਹੈ ਬਹੁਤ ਵੱਡੇ ਪੱਧਰ ਤੇ। ਜਿਸ ਤਰ੍ਹਾਂ ਦੀ ਲੜਾਈ ਹੋਣ ਜਾ ਰਹੀ ਹੈ, ਸਿਆਸੀ ਲੜਾਈ ਹੈ। ਸੁੱਖ ਰੱਖੇ ਪ੍ਰਮਾਤਮਾ ਕਿ ਇਹ ਚੋਣ ਅਮਨ ਅਮਾਨ ਨਾਲ ਸਿਰੇ ਚੜ ਜਾਵੇ। ਇੱਕ ਉਮੀਦਵਾਰ ਦੀ ਹਾਲ ਦੀ ਘੜੀ ਉਡੀਕ ਕੀਤੀ ਜਾ ਰਹੀ ਹੈ। ਕਾਂਗਰਸ ਪਾਰਟੀ ਨੇ ਇਕਜੁੱਟਤਾ ਦਿਖਾਈ ਹੈ, ਭਾਰਤੀ ਜਨਤਾ ਪਾਰਟੀ ਵੱਲੋਂ ਉਮੀਦਵਾਰ ਲੇਟ ਹੋਣ ਦੇ ਕਾਰਨ ਲੱਭੇ ਜਾ ਰਹੇ ਨੇ ਤੇ ਅਕਾਲੀ ਦਲ ਵੱਲੋਂ ਚੋਣ ਮੈਦਾਨ ਵਿੱਚ ਤਕੜਿਆਂ ਹੋ ਕੇ ਉਤਰਨ ਦੀ ਰਣਨੀਤੀ ਹੈ ਜਿਹੜੀ ਉਹ ਤਿਆਰ ਕੀਤੀ ਜਾ ਰਹੀ ਹੈ। ਫਿਲਹਾਲ ਇੰਨਾ ਹੀ। ਵੇਖਦੇ ਰਹੋ ਸਾਡਾ ਚੈਨਲ Awaaz E Khalak। ਇਸ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਧੰਨਵਾਦ, ਸਤਿ ਸ੍ਰੀ ਅਕਾਲ।